ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਸੀ ਥੈਟਫੋਰਡ ਐਲਵਡਨ ਦੇ ਵਿੱਚ, ਜਿੱਥੇ ਕਿ ਮਹਾਰਾਜਾ ਦਲੀਪ ਸਿੰਘ ਦੀ ਸਮਾਧ ਆ ਜੀ। ਆ ਤੁਸੀਂ ਬਾਹਰੋਂ ਪਹਿਲਾਂ ਤਾਂ ਚਰਚ ਦੇਖ ਲਓ, ਇਹ ਚਰਚ ਆ ਸਾਹਮਣੇ ਜੀ, ਸਾਰਾ ਬਾਹਰਲਾ ਪਾਸਾ ਹੈ ਜੀ। ਦੇਖੋ ਬਾਹਰੋਂ ਦ੍ਰਿਸ਼ ਕਿੱਦਾਂ ਦਾ ਆ। ਤੇ ਆਪਾਂ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਆ ਦੇਖੋ, ਤੇ ਆਹ ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਬਿਲਕੁਲ ਸਮਾਧ ਦੇ ਕੋਲ। ਇਹ ਤਿੰਨ ਸਮਾਧਾਂ ਬਣੀਆਂ ਜੀ ਇੱਥੇ। ਇੱਕ ਤਾਂ ਮਹਾਰਾਜਾ ਦਲੀਪ ਸਿੰਘ ਜੀ ਦੀ ਹੈ ਜੀ, ਇੱਕ ਮਹਾਰਾਣੀ ਬੰਬਾ ਦੀ, ਇੱਕ ਉਹਨਾਂ ਦੇ ਯੰਗੈਸਟ ਸਨ ਦੀ ਹੈ ਜਿਹੜੀ ਨੰਬਰ 1 ਤੇ ਆ। ਦੇਖੋ ਜੀ, ਇਹ ਮਹਾਰਾਜਾ ਦਲੀਪ ਸਿੰਘ ਦੀ ਹੈ ਜੀ। ਸੋ ਇੱਥੋਂ 15-20 ਮਿੰਟ ਦੀ ਡਰਾਈਵ ਤੋਂ ਟਾਊਨ ਦੇ ਵਿੱਚ ਜਦੋਂ ਆਪਾਂ ਆਉਂਦੇ ਹਾਂ ਤਾਂ ਇੱਥੇ ਮਹਾਰਾਜਾ ਦਲੀਪ ਸਿੰਘ ਜੀ ਦਾ ਬੁੱਤ ਲੱਗਾ ਹੋਇਆ ਆ। ਆਹ ਸਾਹਮਣੇ ਸਾਰੀ ਪਾਰਕ ਆ ਜੀ। ਮੈਂ ਬਹੁਤ ਸਾਰੇ ਸਿੱਖਾਂ ਨੂੰ ਇੱਥੇ ਪੁੱਛਿਆ ਜੋ ਕਿ ਇੰਗਲੈਂਡ ਵਿੱਚ ਰਹਿੰਦੇ ਨੇ ਕਿ ਤੁਸੀਂ ਇੱਥੇ ਆਏ ਆ, ਤੇ ਬਹੁਤਿਆਂ ਦਾ ਜਵਾਬ ਨਹੀਂ ਵਿੱਚ ਹੀ ਸੀਗਾ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਉਹਨਾਂ ਨੂੰ ਦੱਸੋ ਕਿ ਸਾਡੇ ਆਖਰੀ ਮਹਾਰਾਜਾ ਕੌਣ ਸਨ। ਸੋ ਆਹ ਦੇਖ ਲਓ ਜੀ ਮਹਾਰਾਜਾ ਦਲੀਪ ਸਿੰਘ ਜੀ ਦਾ ਬੁੱਤ। ਇੱਕ ਪਾਸੇ ਇੰਗਲਿਸ਼ ਵਿੱਚ ਲਿਖਿਆ, ਦੂਸਰੇ ਪਾਸੇ ਪੰਜਾਬੀ ਵਿੱਚ ਲਿਖਿਆ, ਮੂਹਰੇ ਖੰਡਾ ਬਣਾਇਆ ਹੈ। ਤੇ ਬਹੁਤ ਕਰਮਾਂ ਭਾਗਾਂ ਵਾਲੇ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ। ਸਾਰੀ ਪਾਰਕ ਹੀ ਹੈ ਜੀ, ਸਾਹਮਣੇ ਬੁੱਤ ਦੇਖੋ। ਤੇ ਆਹ ਜੀ ਟਾਊਨ ਦੇ ਵਿੱਚ ਹੀ ਹੈ ਇੱਕ ਘਰ ਸੀਗਾ ਜਿਹੜਾ ਕਿ ਮਹਾਰਾਜਾ ਦਲੀਪ ਸਿੰਘ ਜੀ ਨੇ ਇਹਨਾਂ ਨੂੰ ਦਿੱਤਾ ਸੀਗਾ। ਇਹ ਘਰ ਆ ਜੀ, ਇਸ ਵੇਲੇ ਤਾਂ ਬੰਦ ਆ ਤੇ ਅੰਦਰ ਜਾਣ ਦਾ ਮੌਕਾ ਨਹੀਂ ਮਿਲਿਆ। ਬਾਹਰ ਥੋੜ੍ਹੀ ਹਿਸਟਰੀ ਵੀ ਉਹਨਾਂ ਦੀ ਲਿਖੀ ਹੈ ਤੇ ਦੇਖ ਸਕਦੇ ਆ ਤੁਸੀਂ। ਤੇ ਇੱਥੇ ਨੇੜੇ ਇੱਕ ਲਾਇਬ੍ਰੇਰੀ ਆ, ਆਹ ਦੇਖੋ, ਇਹਦੇ ਅੰਦਰ ਵੀ ਉਹਨਾਂ ਦੀਆਂ ਕਾਫੀ ਚੀਜ਼ਾਂ ਹੈਗੀਆਂ ਦੇਖਣ ਨੂੰ। ਤੇ ਨਾਲ ਹੀ ਇੱਥੇ ਇੱਕ ਸਟੇਸ਼ਨ ਆ, ਆਹ ਬਾਹਰ ਉਹਨਾਂ ਦੀਆਂ ਸਾਰੀਆਂ ਤਸਵੀਰਾਂ ਲੱਗੀਆਂ ਆ। ਦੇਖੋ, ਆਹ ਮਹਾਰਾਣੀ ਬੰਬਾ ਦੀ ਇੱਥੇ ਤਸਵੀਰ ਇੱਕ ਲੱਗੀ ਆ ਤੇ ਮਹਾਰਾਜਾ ਦਲੀਪ ਸਿੰਘ ਜੀ ਦੀ ਵੀ ਤਸਵੀਰ ਲੱਗੀ। ਸੋ ਮੇਰੇ ਵੱਲੋਂ ਸਾਰੇ ਸਿੱਖਾਂ ਨੂੰ ਬੇਨਤੀ ਆ ਜੋ ਕਿ ਇੰਗਲੈਂਡ ਨਿਵਾਸੀ ਨੇ, ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਇੱਥੇ ਲੈ ਕੇ ਆਓ। ਤੁਹਾਡੀ ਰੂਹ ਨੂੰ ਬੜਾ ਹੀ ਸਕੂਨ ਮਿਲੂਗਾ ਤੇ ਤੁਹਾਡੇ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡੇ ਆਖਰੀ ਮਹਾਰਾਜਾ ਕੌਣ ਸਨ। ਸੋ ਇੰਡੀਆ ਤੋਂ ਇੱਥੇ ਆਉਣਾ ਬਹੁਤ ਮੁਸ਼ਕਲ ਆ, ਪਰ ਤੁਹਾਡੇ ਲਈ ਬਹੁਤ ਸੌਖਾ ਹੈ, ਤੁਹਾਨੂੰ ਜ਼ਰੂਰ ਟਾਈਮ ਕੱਢਣਾ ਚਾਹੀਦਾ। ਸੋ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ।